ਚ ਬਾਈ ਵੀਜ਼ਾ, ਤੁਹਾਡਾ ਕਿੰਨੇ ਕੁ ਸਮੇਂ ਚ ਵੀਜ਼ਾ ਆ ਗਿਆ ਜੀ?
ਮੇਰਾ 1 ਮੰਥ।
ਇੱਕ ਮਹੀਨੇ ਚ ਵੀਜ਼ਾ ਆ ਗਿਆ। ਤੇ ਤੁਹਾਡਾ ਜੀ?
Within 28 days.
ਅੱਛਾ, ਤੁਹਾਨੂੰ ਦੱਸ ਦਈਏ, ਬੇਫਿਕਰੇ ਹੋ ਜਾਓ ਕਿ ਕੈਨੇਡਾ ਦੇ ਵੀਜ਼ੇ ਹਾਲੇ ਵੀ ਆ ਰਹੇ ਨੇ। ਲੋਕਾਂ ਦੇ ਦਿਲ 'ਚ ਨਾ ਇੱਕ ਡਰ ਜਿਹਾ ਸੀਗਾ ਬਾਈ ਕੈਨੇਡਾ ਨੂੰ ਲੈ ਕੇ, ਜਿਹੜੇ ਅੱਜ ਕੱਲ੍ਹ ਰਿਲੇਸ਼ਨ ਚੱਲਦੇ ਨੇ ਜਾਂ ਬੜੇ ਰੂਲ ਰੂਲਾ ਸਾਹਮਣੇ ਆਏ, ਸਾਲਾਂ ਦਾ ਗੈਪ
ਹਾਂਜੀ, 2 ਸਾਲ, 3 ਸਾਲ ਦਾ ਗੈਪ, 5 ਸਾਲ ਤੱਕ ਦਾ ਵੀ ਆਪਾਂ ਕਵਰ ਕਰਾਉਣੇ ਆ।
ਮੈਂ ਕਵਰ ਕਰ ਦਿੰਦੇ ਤੁਸੀਂ।
ਨਾਲੇ ਉਹਦੇ ਲਈ ਕੋਈ ਐ ਨਹੀਂ ਹੈਗਾ ਆਪਾਂ ਵੀ ਕੋਈ ਫੇਕ ਡਾਕੂਮੈਂਟ ਜਾਂ ਕੋਈ ਡਿਗਰੀ ਡਿਪਲੋਮਾ ਕੁਝ ਨਹੀਂ ਬਣਾਉਣਾ।
ਲੋਕ ਕਹਿੰਦੇ ਵੀ GIC double ਹੋ ਗਿਆ, ਜਿੱਥੇ ਪਹਿਲਾਂ 20 ਲੱਖ ਲੱਗਦੇ ਹੁਣ 40 ਲੱਗਿਆ ਕਰਨਾ।
ਨਹੀਂ ਨਹੀਂ ਜੀ, ਆਪਾਂ 40 ਨਹੀਂ ਲੱਗਣ ਦਿੰਦੇ।
ਸਤਿ ਸ਼੍ਰੀ ਅਕਾਲ ਜੀ, ਕਿਆ ਬਾਤ ਹੈ। ਸੋ ਤੁਹਾਡੇ ਵੀਜ਼ੇ ਆ ਰਹੇ ਨੇ ਕੈਨੇਡਾ ਦੇ। ਸੋ ਜਿੰਨੇ ਲੋਕ ਹੁਣ ਤੁਹਾਨੂੰ ਦੱਸ ਦਈਏ, ਬੇਫਿਕਰੇ ਹੋ ਜਾਓ ਕਿ ਕੈਨੇਡਾ ਦੇ ਵੀਜ਼ੇ ਹਾਲੇ ਵੀ ਆ ਰਹੇ ਨੇ। ਬਾਈ ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ,
ਤੁਹਾਨੂੰ ਵੀ ਜੀ ਤੇ ਸਾਰੇ ਸਾਡੇ ਜਵਾਕਾਂ ਨੂੰ ਜਿਨ੍ਹਾਂ ਦੇ ਵੀਜ਼ੇ ਲੱਗ ਕੇ ਆਏ ਨੇ।
ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਪਹਿਲੀ ਗੱਲ ਤਾਂ ਕਿਉਂਕਿ ਲੋਕਾਂ ਦੇ ਦਿਲ 'ਚ ਨਾ ਇੱਕ ਡਰ ਜਿਹਾ ਸੀਗਾ ਬਾਈ ਕੈਨੇਡਾ ਨੂੰ ਲੈ ਕੇ, ਜਿਹੜੇ ਅੱਜ ਕੱਲ੍ਹ ਰਿਲੇਸ਼ਨ ਚੱਲਦੇ ਨੇ ਜਾਂ ਬੜੇ ਰੂਲ ਰੂਲਾ ਸਾਹਮਣੇ ਆਏ, ਲੇਕਿਨ ਹੁਣ ਕਿਤੇ ਨਾ ਕਿਤੇ ਤੁਹਾਨੂੰ ਇਹ ਵੀਡੀਓ ਦੇਖ ਕੇ ਇੱਕ ਤਸੱਲੀ ਜ਼ਰੂਰ ਹੋਊਗੀ।
ਹਾਂਜੀ, ਬਿਲਕੁਲ ਜੀ।
ਸੋ ਜਿਹੜੇ ਲੋਕ ਇਹ ਸੋਚ ਰਹੇ ਨੇ ਜਾਂ ਵਿਚਾਰਦੇ ਸੀਗੇ ਕਿ ਅਸੀਂ ਹੁਣ ਕੈਨੇਡਾ ਦੀ ਫਾਈਲ ਲਾਈਏ ਜਾਂ ਨਾ ਲਾਈਏ, ਕਿਉਂਕਿ ਲੋਕ ਡਰਦੇ ਜ਼ਰੂਰ ਸੀਗੇ, ਕਿਤੇ ਨਾ ਕਿਤੇ ਡਰ ਸੀਗਾ ਜੀ, ਕਿਉਂਕਿ ਇੱਕ ਅਮਾਉਂਟ ਲੱਗਣੀ ਹੁੰਦੀ ਵੱਡੀ, ਪਰ ਫਿਰ ਵੀ ਤੁਹਾਨੂੰ ਬਹੁਤ ਮੁਬਾਰਕਾਂ, ਤੁਸੀਂ ਬੜੀ ਵੱਡੀ ਕਾਮਯਾਬੀ।
ਹਾਂਜੀ ਹਾਂਜੀ, ਬਿਲਕੁਲ ਜੀ।
ਇੱਕ ਮਿੰਟ, ਤੁਹਾਨੂੰ ਸਾਰੇ ਬੱਚਿਆਂ ਨੂੰ ਵੀ ਇੱਕ ਵਾਰ ਫਿਰ ਤੋਂ ਬਹੁਤ ਮੁਬਾਰਕਾਂ। ਇੱਧਰ ਵੀ ਦੇਖ ਲਓ ਜੀ, ਚਿਹਰੇ ਦਿਖਾ ਦਿਓ ਆਪਣੇ ਇੱਕ ਵਾਰ ਸਾਰੇ ਜਾਣੇ। ਸੋ ਅੱਛਾ ਬਾਈ, ਪਹਿਲਾਂ ਤਾਂ ਇੱਕ ਸਕਸੈਸ ਰੇਟ ਦੱਸ ਦਿਓ ਆਪਣਾ।
ਸਕਸੈਸ ਰੇਟ ਤਾਂ ਜੀ ਆਪਣਾ ਫਾਈਲ ਤੇ ਹੁੰਦਾ ਗਾ, ਜੇ ਆਪਾਂ ਫਾਈਲ ਪੂਰੀ ਵਧੀਆ ਬਣਾ ਕੇ ਲਾਉਣੇ ਹੈਗੇ, ਕੋਈ ਕਮੀ ਪੇਸ਼ੀ ਨਹੀਂ ਤਾਂ 100% ਰਿਜ਼ਲਟ ਆਉਂਦਾ ਗਾ।
ਦੇਖੋ, ਇੱਕ ਤਾਂ ਇਹ ਵੀ ਬੜੀ ਚੀਜ਼ ਹੁੰਦੀ ਕਿ ਫਾਈਲ ਨੂੰ ਬਣਾਉਣਾ ਕਿਵੇਂ ਆ।
ਹਾਂਜੀ
ਹਰ ਇੱਕ ਕੰਸਲਟੈਂਟ ਨੋ ਡਾਊਟ, ਫਿਰ ਉਹ ਕਹਿੰਦੇ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ, ਕਹਿੰਦੇ ਅਸੀਂ ਕਈ ਕੰਸਲਟੈਂਟ ਕੋਲ ਘੁੰਮ ਕੇ ਆਏ, ਉਹਨਾਂ ਨੇ ਮਨਾ ਕਰਤਾ, ਤੇ ਤੁਸੀਂ ਕਿਹਾ ਕੋਈ ਗੱਲ ਨਹੀਂ ਜੀ, ਗਰੰਟਡ, ਟੈਨਸ਼ਨ ਲਓ ਤੁਸੀਂ।
ਹਾਂਜੀ। ਨਹੀਂ, ਜੈਨੂਅਨ ਪੇਪਰ ਵਰਕ ਲਾਈਦਾ ਜੀ ਬੱਚੇ ਦਾ, ਕੋਈ ਫੇਕ ਡਾਕੂਮੈਂਟ ਨਹੀਂ ਲਾਈਦਾ ਤੇ ਵੀਜ਼ੇ ਦੀ ਗਾਰੰਟੀ ਲਈਦੀ ਆਪਾਂ।
ਕਿ ਗੈਪ ਵੀ ਚੱਕ ਦਿੰਦੇ ਹੋ ਬਾਈ?
ਹਾਂਜੀ, ਬਿਲਕੁਲ ਬਿਲਕੁਲ।
ਕਿੰਨੇ ਕੁ ਸਾਲਾਂ ਦਾ ਗੈਪ
2 ਸਾਲ, 3 ਸਾਲ ਦਾ ਗੈਪ, 5 ਸਾਲ ਤੱਕ ਦਾ ਵੀ ਆਪਾਂ ਕਵਰ ਕਰਾਉਣੇ ਆ।
ਮੈਂ ਕਵਰ ਕਰ ਦਿੰਦੇ ਤੁਸੀਂ।
ਨਾਲੇ ਉਹਦੇ ਲਈ ਕੋਈ ਐ ਨਹੀਂ ਹੈਗਾ ਆਪਾਂ ਵੀ ਕੋਈ ਫੇਕ ਡਾਕੂਮੈਂਟ ਜਾਂ ਕੋਈ ਡਿਗਰੀ ਡਿਪਲੋਮਾ ਕੁਝ ਨਹੀਂ ਬਣਾਉਣ ਦੀ ਲੋੜ।
ਜੋ ਜੈਨੂਅਨ ਚੀਜ਼ ਬਣਦੀ ਹੈ।
ਹਾਂਜੀ, ਜਿਹੜਾ ਉਹ ਆਪਾਂ SOP ਚ ਲਿਖੀਦਾ ਗਾ ਵੀ ਕਿਉਂ ਬੱਚਾ ਇੰਨਾ ਚਿਰ ਗੈਪ ਕਿਉਂ ਆ, ਵੀ ਕੀ ਕਾਰਨ ਸੀ, ਬਸ ਉਹ ਦੱਸੀਦਾ ਸਟੇਟਮੈਂਟ।
ਕਹਿਣ ਦਾ ਮਤਲਬ ਫਾਈਲ ਨੂੰ ਸਟਰੋਂਗ ਵੀ ਬਣਾਉਣਾ ਆਉਣਾ ਚਾਹੀਦਾ।
ਬਿਲਕੁਲ ਬਿਲਕੁਲ।
ਇਹ ਕਿੰਨੇ ਸਮੇਂ 'ਚ ਬਾਈ ਵੀਜ਼ਾ, ਤੁਹਾਡਾ ਕਿੰਨੇ ਕੁ ਸਮੇਂ 'ਚ ਵੀਜ਼ਾ ਆ ਗਿਆ ਜੀ?
ਮੇਰਾ 1 ਮੰਥ 'ਚ ਆ ਗਿਆ।
ਇੱਕ ਮਹੀਨੇ 'ਚ ਵੀਜ਼ਾ ਆ ਗਿਆ। ਤੇ ਤੁਹਾਡਾ ਜੀ?
Within 28 days.
ਅੱਛਾ, ਤੁਹਾਡਾ?
1 month.
ਤੁਹਾਡਾ?
1 month.
ਇਹ ਵੀ 1 ਮੰਥ, ਸਾਰੇ ਇੱਕ ਇੱਕ ਮਹੀਨੇ ਵਾਲੇ। ਤੁਹਾਡਾ ਜੀ?
ਬਿਲਕੁਲ ਜੀ ਬਿਲਕੁਲ।
1 ਮੰਥ।
ਸਾਰੇ ਇੱਕ ਇੱਕ ਮਹੀਨੇ 'ਚ ਆ ਗਿਆ, ਮਤਲਬ ਕਿ ਇੱਕ ਮਹੀਨੇ ਤੁਸੀਂ ਕਰ ਦਿੰਦੇ ਹੋ ਗੱਲ ਵੀ ਹੈ।
ਆ ਜਾਂਦਾ ਜੀ, ਬਿਲਕੁਲ ਬਿਲਕੁਲ ਆ ਜਾਂਦਾ ਜੀ।
ਤੇ ਜਿਹੜੇ ਲੋਕ ਦੇਖ ਰਹੇ ਨੇ ਹੁਣ ਉਹਨਾਂ ਨੂੰ ਕਹਿਣਾ ਚਾਹੁੰਦੇ ਨੇ ਕਿ ਕਿਉਂਕਿ ਜਿਹੜੇ ਮੈਂ ਪਹਿਲਾਂ ਗੱਲ ਕੀਤੀ ਕਿ ਕੈਨੇਡਾ ਨੂੰ ਲੋਕ ਥੋੜਾ ਜਿਹਾ ਹਾਲੇ ਡਰਦੇ ਪਏ ਕਿ ਅਸੀਂ ਜਾਈਏ ਕਿ ਨਾ ਜਾਈਏ।
ਹਾਂਜੀ, ਨਹੀਂ ਬਿਲਕੁਲ। ਬਾਕੀ ਨਾ ਹੁਣ GIC ਆਹ ਸਾਲ ਤੋਂ ਤੁਹਾਨੂੰ ਪਤਾ ਹੋਊਗਾ ਵੀ ਡਬਲ ਹੋ ਗਈ, ਪਰ ਸਟਿਲ ਆਪਣੇ ਕੋਲੇ GIC double ਹੋਣ ਦੇ ਬਾਵਜੂਦ ਵੀ ਕਾਲਜ ਯੂਨੀਵਰਸਿਟੀਆਂ ਇਹੋ ਜਿਹੀਆਂ ਨੇ ਜਿਨ੍ਹਾਂ ਦੀ ਫੀਸ ਕੀ ਸਿਰਫ 5 ਤੋਂ 6 ਲੱਖ ਰੁਪਈਆ ਸਾਲ ਦੀ ਆ।
ਜੀ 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 ਜੀ। ਅੱਛਾ।
ਹਾਂਜੀ, ਸੋ ਪਬਲਿਕ ਯੂਨੀਵਰਸਿਟੀਆਂ ਸਾਡੇ ਕੋਲੇ ਹੈਗੀਆਂ ਨੇ, ਸੋ ਸਾਨੂੰ ਕੰਟੈਕਟ ਕਰੋ, ਅਸੀਂ ਤੁਹਾਨੂੰ ਸਾਰਾ ਗਾਈਡ ਕਰਾਂਗੇ ਵੀ ਤੁਹਾਡੇ ਘੱਟ ਤੋਂ ਘੱਟ ਪੈਸੇ ਤੁਹਾਨੂੰ ਅਸੀਂ ਸਰਕਾਰੀ ਕਿਸੇ ਵੀ ਕਾਲਜ ਜਾਂ ਯੂਨੀਵਰਸਿਟੀ 'ਚ ਭੇਜਾਂਗੇ।
ਲੋਕ ਕਹਿੰਦੇ ਵੀ GIC double ਹੋ ਗਿਆ, ਜਿੱਥੇ ਪਹਿਲਾਂ 20 ਲੱਖ ਲੱਗਦੇ ਹੁਣ 40 ਲੱਗਿਆ ਕਰਨਾ।
ਨਹੀਂ ਨਹੀਂ ਜੀ, ਆਪਾਂ 40 ਨਹੀਂ ਲੱਗਣ ਦਿੰਦੇ, ਆਪਾਂ ਉਨੇ 'ਚ ਹੀ ਰੱਖਾਂਗੇ ਕਿਉਂਕਿ ਆਪਣੇ ਕੋਲੇ ਯੂਨੀਵਰਸਿਟੀਆਂ ਆਪਣੇ ਕੋਲੇ ਸਸਤੀਆਂ ਹੈਗੀਆਂ ਨੇ।
ਹਾਂ, ਉਹਨੇ ਹੀ ਕਰਨਾ ਹੈਗਾ। ਅੱਛਾ, ਮਤਲਬ ਕਿ ਜਿੱਥੇ ਸਾਨੂੰ ਐਡਮਿਸ਼ਨ ਮਤਲਬ ਕਿ ਉਨੇ ਕੁ ਅਮਾਉਂਟ 'ਚ ਮਿਲ ਜਾਏਗੀ।
ਹਾਂਜੀ ਹਾਂ ਬਿਲਕੁਲ, ਵੀ ਤੁਹਾਡੇ ਬਜਟ ਦੇ ਹਿਸਾਬ ਨਾਲ ਤੁਹਾਨੂੰ ਲੈ ਕੇ ਦੇਵਾਂਗੇ ਕਾਲਜ ਜਾਂ ਯੂਨੀਵਰਸਿਟੀ।
ਤੇ ਅੱਜ ਕਿੰਨੇ ਵਜੇ ਆ ਗਏ ਆਪਾਂ ਕੋਲ ਜੀ? 1 2 3 4 5 6 ਜਾਣੇ ਇਹ ਲੱਗੇ ਆ, ਤੇ ਬਾਕੀ ਹਲੇ ਆਉਣੇ ਹਲੇ ਬਈ, ਬਾਕੀ ਹਲੇ ਆਉਣ।
ਬਾਕੀ ਆਉਣੇ ਆ ਜੀ, ਪਾਸਪੋਰਟ ਗਏ ਹੋਏ ਆ ਸਟੈਂਪਿੰਗ ਲਈ।
ਠੀਕ ਹੈ, ਚਲੋ ਬਹੁਤ ਮੁਬਾਰਕਾਂ ਤੁਹਾਨੂੰ, ਤੁਹਾਨੂੰ ਸਾਰਿਆਂ ਨੂੰ ਬਹੁਤ ਮੁਬਾਰਕਾਂ।
ਹਾਂਜੀ।
ਕੁਝ ਕਹਿਣਾ ਚਾਹੁੰਦੇ ਹੋ ਇਹਨਾਂ ਨੂੰ?
ਬਹੁਤ ਵਧੀਆ ਸਟਾਫ ਸੀ, ਮੈਨੂੰ ਬਹੁਤ ਵਧੀਆ ਲੱਗਿਆ ਵਿਜ਼ਿਟ ਕਰਕੇ।
ਇਹਨਾਂ ਨੂੰ ਕਹੋ ਨਾ।
ਚਲੋ ਤੁਸੀਂ ਬਾਈ?
Thank you sir, ਮੇਰਾ ਵੀਜ਼ਾ ਲਿਆ ਤਾਂ ਮੈਨੂੰ ਤਾਂ ਉਮੀਦ ਹੀ ਹੈ ਨਹੀਂ ਸੀ।
ਕਹਿੰਦਾ ਮੈਨੂੰ ਤਾਂ ਉਮੀਦ ਹੀ ਨਹੀਂ। ਹਾਂਜੀ ਸਤਾਰੀ, ਤੁਸੀਂ ਤੁਹਾਡਾ ਵਰਕ ਪਰਮਿਟ ਆਇਆ ਨਾ?
ਹਾਂਜੀ।
ਕੰਮ ਕੁਮ ਕਰਨਾ ਮੈਂ ਤੇ ਐਂ ਧੱਕ ਬਣੀ ਪੂਰੀ।
ਕਰ ਲਾਂਗੇ ਕੰਮ ਤਾਂ ਕਰਨਾ ਪੈਣਾ।
ਇਹ ਮੁੰਡਾ ਹਿੰਮਤੀ ਹੈ ਸਾਡਾ, ਕਰ ਲੂ ਕੰਮ ਇਹ।
ਕੰਮ ਵਧੀਆ। ਨਹੀਂ ਦੇਖੋ, ਤੁਹਾਡੇ ਤੇ ਵੀ ਭਰੋਸਾ ਉਹਨਾਂ ਨੇ ਰੱਖਿਆ, ਫਿਰ ਤੁਸੀਂ ਵੀ ਇਹਨਾਂ ਤੇ ਭਰੋਸਾ ਰੱਖਿਆ, ਬਹੁਤ ਵੱਡੀ ਗੱਲ ਆ।
ਬਿਲਕੁਲ। ਬਾਕੀ ਅਸੀਂ ਸਟੱਡੀ ਵੀਜ਼ੇ ਦੇ ਨਾਲ ਨਾਲ ਵਰਕ ਪਰਮਿਟ ਵੀ ਲਵਾਉਣੇ ਆ ਜੀ। ਸੋ ਜੇ ਕਿਸੇ ਦੀ ਰਿਕੁਆਇਰਮੈਂਟ ਹੋਵੇ ਵਰਕ ਪਰਮਿਟ ਦੀ, ਉਹ ਵੀ ਸਾਡੇ ਨਾਲ ਜ਼ਰੂਰ contact ਕਰਨ।
ਠੀਕ ਹੈ ਜੀ। ਉਹ ਦੇਖੋ work
ਹਾਂਜੀ, ਸੋ ਸਾਡੇ ਕੋਲੇ ਸਾਰੇ ਐਗਰੀਕਲਚਰ, ਸਾਰੇ ਤਰ੍ਹਾਂ ਦੇ ਵਰਕ ਪਰਮਿਟ ਕੰਸਟਰਕਸ਼ਨ ਦੇ ਹੁੰਦੇ ਆ। ਸੋ ਸਾਨੂੰ ਜ਼ਰੂਰ ਇੱਕ ਵਾਰੀ ਮਿਲੋ, ਅਸੀਂ ਤੁਹਾਨੂੰ ਪ੍ਰੋਪਰ ਗਾਈਡ ਕਰਾਂਗੇ।
ਕਿਹੜੀ ਕਿਹੜੀ ਕੰਟਰੀ ਨੂੰ ਡੀਲ ਕਰਦੇ ਬਾਈ?
ਅਸੀਂ ਕੈਨੇਡਾ ਹੀ ਕਰਦੇ ਹਾਂ ਜੀ ਮੇਨ ਤਾਂ।
ਕੈਨੇਡਾ ਮੇਨ ਕਰਦੇ ਹੋ।
ਬਿਲਕੁਲ।
ਚਲੋ ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ, ਜਿੰਨੇ ਬੱਚੇ ਨੇ ਸਾਰਿਆਂ ਨੂੰ ਬਹੁਤ ਮੁਬਾਰਕਾਂ ਐਂਡ ਵੱਧਦੇ ਫੁੱਲਦੇ ਰਹੋ, ਠੀਕ ਹੈ।
ਬਿਲਕੁਲ ਜੀ।